ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਠੱਠੀਆਂ ਮਹੰਤ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਤੇ ਸਮਾਂ ਕੁਝ ਹੈਗਾ ਜੀ ਦੁਪਹਿਰ ਦੇ 3 ਵਜੇ ਦਾ ਤੇ 4 ਜੂਨ 2025।
ਪੌਣੇ
ਤੇ ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ, ਦੋਵੇਂ ਹਰਿਆਣੇ ਦੇ ਆ ਜੀ। ਤੇ ਇੱਕ ਸੱਜਰ ਆ ਜੀ ਤੇ ਇੱਕ ਸੂਣ ਨੂੰ ਲੈਂਦੀ ਆ ਜੀ ਥੋੜੇ ਕੁਝ ਕੁ ਦਿਨ, ਕਿੰਨੇ 4-5 ਦਿਨ।
4-5 ਦਿਨ ਲੈ ਜੂ ਜੀ, ਗੱਭਣ ਤਿਆਰੀ ਤੇ ਆ।
ਠੀਕ ਹੈ ਜੀ, ਗੱਬਣਾ ਤਿਆਰੀ ਤੇ ਆ।
ਹਾਂਜੀ ਹਾਂਜੀ।
ਤੇ ਬਾਕੀ ਆਪਾਂ ਵੀਰ ਨਾਲ ਗੱਲਬਾਤ ਕਰਦੇ ਆ ਜੀ ਤੇ ਤੁਹਾਨੂੰ ਸਾਰੀ ਡਿਟੇਲ ਦਿੰਦੇ ਆ ਜੀ। ਤੇ ਆਜੋ ਕਰੀਏ ਗੱਲਬਾਤ ਸ਼ੁਰੂ। ਹੋਰ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਠੀਕ ਠਾਕ ਜੋ?
ਠੀਕ ਠਾਕ, ਵਧੀਆ ਜੀ।
ਵਧੀਆ ਭਰਾ, ਵਧੀਆ ਜੀ, ਵਧੀਆ ਵਧੀਆ ਭਰਾ, ਵਧੀਆ, ਤੁਹਾਡੀ ਕਿਰਪਾ ਜੀ ਮਹਾਰਾਜ ਦੀ।
ਕਾਇਮ ਸੇ ਤਾਂ? ਤੇ ਦੋ ਪਸ਼ੂ ਲੈ ਕੇ ਆਏ ਜੀ?
ਹਾਂਜੀ ਹਾਂਜੀ ਵੀਰ ਜੀ, ਵੀਰ।
ਹਾਂਜੀ, ਹਰਿਆਣੇ ਦੇ।
ਹਾਂਜੀ ਹਾਂਜੀ ਵੀਰ ਜੀ, ਉਧਰੋਂ ਲਈਆਂ ਮਈਆਂ ਕੱਲ।
ਠੀਕ ਹੈ ਜੀ।
ਹਾਂਜੀ,
ਤੇ ਹੋਰ ਕਾਇਮ ਸੇ ਤਾਂ?
ਵਧੀਆ ਵਧੀਆ, ਕਿਰਪਾ ਤੁਹਾਡੀ ਵੀਰ ਜੀ, ਕਿਰਪਾ ਬਾਬੇ ਨਾਨਕ ਦੀ।
ਤੇ ਕਰੀਏ ਸ਼ੁਰੂ ਸਾਹਿਬ ਜੀ ਆਪਾਂ?
ਹਾਂਜੀ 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 ਵੀਰ ਜੀ, ਹਾਂਜੀ
ਚਲਾਓ ਜੀ, ਆਪਾਂ ਇਧਰੋਂ ਕਰੀਏ ਸ਼ੁਰੂ। ਦੱਸਿਓ ਡਿਟੇਲ ਸਾਹਿਬ ਜੀ।
ਵੀਰ ਜੀ। ਇਹ ਦੂਜਾ ਸੂਆ ਸੂਈ ਝੋਟੀ, ਕੱਲ ਦੀ ਸੂਈ, ਤੀਜੀ ਚਵਾਈ ਜੋ, 11-12 ਕਿਲੋ ਬੌਲੀ ਆ ਵੀਰ ਜੀ।
ਦੂਸਰਾ ਸੂਆ ਸੂਈ। ਹਾਂਜੀ,
ਐ ਭਾਵੇਂ ਕੋਈ ਚੋਗੇ ਖੜੇ 3 ਟਾਈਮ 4 ਟਾਈਮ।
ਠੀਕ ਹੈ ਜੀ। ਹਾਂਜੀ, ਲਓ ਜੀ, ਕਰੋ ਚੈੱਕ।
ਵੇਖ ਲਓ ਵੀਰ ਜੀ ਝੋਟੀ ਵੀਰ ਜੀ, ਵੇਖੋ।
11-12 ਲੀਟਰ ਬੌਲੀ ਹੈ ਸ਼ੁਰੂ, ਤੇ ਕੱਲ ਸੂਈ ਆ।
ਹਾਂਜੀ ਵੀਰ ਜੀ, ਬੌਲੀ ਆ। ਕੱਲ ਸੂਈ ਵੀਰ ਜੀ ਦੁਪਹਿਰੇ।
ਠੀਕ ਹੈ ਜੀ, ਕੱਲ ਦੁਪਹਿਰੇ ਸੂਈ ਆ ਤੇ 11-12 ਲੀਟਰ ਦਾ ਬੌਲੀ ਆ।
ਹਾਂਜੀ
ਤੇ ਪਿੱਛੇ ਫਲ ਗਈ ਹੈ, ਮਗਰ ਕੱਟੀ ਹੈ ਜੀ।
ਹਾਂਜੀ ਵੀਰ ਜੀ, ਕੱਟੀ ਆ। ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਇਹ ਪਸ਼ੂ ਹਰਿਆਣੇ ਦੇ?
ਹਾਂਜੀ ਵੀਰ ਜੀ, ਉਧਰੋਂ ਲਈਆਂ ਮਈਆਂ।
ਠੀਕ ਹੈ ਜੀ।
ਹਾਂਜੀ
ਤੇ ਵਿਖਾਓ ਜੀ ਖੋਲ ਕੇ। ਲਓ ਜੀ, ਕਰੋ ਚੈੱਕ ਹਰਿਆਣੇ ਦੇ ਪਸ਼ੂ।
ਵੀਰ ਜੀ, ਕਾਠੀ ਕੂਠੀ ਵੇਖੋ ਮਾਈ ਦੀ, ਐ ਮਸ਼ੇਰੀ ਜਿੰਨੀ ਚੌੜੀ ਹੈ ਜੀ ਪਿੱਛੋਂ।
ਹਾਂਜੀ ਹਾਂਜੀ, ਪੂਰੀ ਪੂਰੀ ਕੇ ਪੂਰੀ ਪੂਰੀ ਪਤਾ ਲੱਗਣ ਹੀ ਦਿਆ ਤੇ। ਲਓ ਜੀ, ਕਰੋ ਚੈੱਕ। ਰੋਕ ਲਓ ਸਾਹਿਬ ਜੀ।
ਵੇਖੋ ਸੰਧੂ ਸਾਹਿਬ, ਬਾੜ ਸਾਹਿਬ ਵੇਖੋ, ਵੇਖੋ ਬਹਾਨਾ ਵੇਖੋ ਮਾਈ ਦਾ,
ਹਾਂਜੀ, ਲਓ ਜੀ, ਕਰੋ ਚੈੱਕ।
ਰੇਲ ਗੱਡੀ ਦਾ ਡੱਬਾ ਹੀ ਹੈ ਸ਼ਾਹੀ,
ਹਾਂਜੀ ਹਾਂਜੀ, ਰੋਕਿਓ ਇੱਥੇ।
ਬੱਚੇ ਦਾ ਕਰਦੀ ਹੈ ਸ਼ਾਹੀ।
ਹਾਂਜੀ, ਉਹ ਤੇ ਹੈਗਾ। ਲਓ ਜੀ, ਫੇਸ ਚੈੱਕ ਕਰੋ ਜੀ, ਐ ਪੂਰੇ ਗੋਲ ਸਿੰਘ।
ਦੂਜੇ ਸੂਏ ਵਿੱਚ ਸੂਈ ਆ, ਕੱਲ ਇਹ ਵੇਲੇ ਸੂਈ ਆ, 11-12 ਕਿਲੋ ਬੌਲੀ ਆ ਵੀਰ ਜੀ।
ਠੀਕ ਹੈ ਜੀ, ਕੱਲ ਇਹ ਵੇਲੇ ਸੂਈ। ਠੀਕ ਹੈ ਜੀ।
ਹਾਂਜੀ
ਲਓ ਜੀ, ਕਰੋ ਚੈੱਕ। ਵੀਰ ਜੀ, ਫੇਰ ਇੱਕ ਵਾਰੀ ਡਿਟੇਲ ਦੇ ਦਿਓ ਇਹਦੀ।
ਵੀਰ ਜੀ, ਕੱਲ ਦੁਪਹਿਰੇ ਸੂਈ ਆ, 11-12 ਕਿਲੋ ਬੌਲੀ ਆ ਸ਼ਾਹ ਜੀ।
ਠੀਕ ਹੈ ਜੀ, 11-12 ਕਿਲੋ ਬੌਲੀ ਆ ਤੇ ਕੱਲ ਸੂਈ ਆ ਤੇ ਮਗਰ ਕੱਟੀ ਆ ਜੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਕੱਲ ਸੂਈ ਵੀਰ ਜੀ, ਕੱਟੀ ਆ ਮਗਰ ਜੀ।
ਹਾਂਜੀ, ਤੇ ਕਰੋ ਚੈੱਕ ਜੀ।
ਵੀਰ ਜੀ, ਕੋਈ ਟਾਈਮ ਚੱਲਣਾ ਨਹੀਂ, ਉਹ 3 ਵੱਜਣ ਦਾ, ਸ਼ਾਮਾਂ ਨੂੰ ਦੇ ਕਰਮ ਵਾਲੀ ਪੰਡਿਆਂ ਹੀ ਪਾਈ ਫਿਰਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਸੂਆ ਦੂਸਰਾ ਵੀਰ ਜੀ ਇਹਦਾ?
ਹਾਂਜੀ ਵੀਰ, ਦੂਜਾ ਸੂਆ ਜੀ।
ਦੂਸਰਾ ਸੂਆ ਜੀ ਇਹਦਾ।
ਹਾਂਜੀ
ਤੇ ਚਵਾਈ ਚੂਈ ਦੇ ਵਿੱਚ?
ਚਵਾਈ ਵੀਰ ਜੀ 13 ਦੀ ਮੋਟਰ ਲੱਗੀ, ਗਰਲ ਗਰਲ ਵੜਦੀ ਵੀਰ ਜੀ।
ਲਓ ਜੀ, ਠੀਕ ਹੈ।
ਪੀਕ ਲੈਵਲ ਦੇ ਵਿੱਚ 17 18 ਕਿਲੋ ਦੁੱਧ ਕੱਢੂਗੀ ਮੱਝ।
ਠੀਕ ਹੈ ਜੀ, ਪੀਕ ਲੈਵਲ।
ਜੇ ਪੀਕ ਲੈਵਲ ਤੇ ਚੱਲੀ ਨਾ 17 18 ਕਿਲੋ ਵੀਰ ਜੀ, 11 12 ਕਿਲੋ ਵੀਰ ਜੀ ਸਟਾਰਟ ਹੀ ਮਾਰਿਆ ਕਰਮ ਵਾਲੀ ਨੇ।
ਹਾਂਜੀ ਹਾਂਜੀ, ਉਹ ਤੇ ਹੈਗਾ।
18 17 18 ਕਿਲੋ ਦੁੱਧ ਇਹਨੂੰ ਕੀ ਜਾਂਦਾ ਵੀਰ ਜੀ।
ਠੀਕ ਹੈ ਜੀ।
ਹਾਂਜੀ, ਮੈਂ ਨਾ ਵੀਰ ਜੀ ਜਿੱਦਾਂ ਮਰਜ਼ੀ, ਕੋਈ ਚੱਕਰ ਹੀ ਨਹੀਂ ਵੀਰ ਜੀ।
ਤੇ ਪੂਰੀ ਸੀਲ ਸਲੱਗ ਕਿਵੇਂ? ਲਓ ਜੀ, ਕਰੋ ਚੈੱਕ, ਐ ਪੂਰੀ ਸੀਲ ਸਲੱਗ ਜੀ।
ਜੀ ਕਰਮ ਵਾਲੀ ਦੇ ਪੰਡਾ ਪਾਈ ਫਿਰਦੀ ਸਰਦਾਰ ਜੀ।
ਹਾਂਜੀ, ਨਾਲ।
ਵੀਰ ਜੀ ਮਾੜਾ ਮਾਲ ਆਪਾਂ ਲੈਂਦੇ ਨਹੀਂ, ਕੱਲ ਨੀਲਤਾ ਦੇ ਡੰਗਰ ਪਾਏ ਬਾਬੇ ਦੀ ਕਿਰਪਾ ਨਾਲ 2 ਮਿੰਟਾਂ 'ਚ ਵੇਖ ਗਏ ਤੁਹਾਡੇ ਚੈਨਲ ਤੇ ਜੀ।
ਹਾਂਜੀ ਹਾਂਜੀ
ਵੀਰ ਜੀ ਤੁਹਾਨੂੰ ਪਤਾ ਅੱਜ ਕੱਲ ਚੰਗਾ ਡੰਗਰ ਵੇਚਦਾ ਵੀਰ, ਖੋਤੇ ਉਹਦੇ ਹਰ ਕੋਈ ਬੰਨੀ ਫਿਰਦਾ ਵੀਰ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਕਰੋ ਕੁਆਲਿਟੀ ਚੈੱਕ ਜੀ। ਤੇ ਮਗਰ ਕੱਟੀ ਜੇ।
ਵੀਰ ਜੀ ਕੱਟੀ ਆ ਮਗਰ।
ਹਾਂਜੀ, ਤੇ ਦੱਸੀਏ ਰੇਟ ਫਿਰ ਆਪਾਂ ਵੀਰਾਂ ਨੂੰ।
ਵੀਰ ਜੀ ਇਹਦਾ ਰੇਟ ਕਰਾਉਣ ਨੂੰ ਕੋਈ 180 190 ਕਰਾਈਓ ਵੀਰ ਜੀ, 1,65,000 ਦੀ ਵੀਰ ਜੀ ਮੱਝ ਦੇ ਦਾਂਗੇ।
ਠੀਕ ਹੈ ਜੀ, 1,65,000।
ਹਾਂਜੀ, 65,000। ਹਾਂਜੀ, ਤੁਹਾਡੇ ਮਾਨਦਾਨ ਕਰਕੇ ਵੀਰ ਜੀ ਸਾਰਾ ਕੁਝ ਕੀਤਾ ਜੀ।
ਠੀਕ ਹੈ, ਠੀਕ ਹੈ ਜੀ, 1,65,000 ਵੀਰ ਨੇ ਰੇਟ ਰੱਖਿਆ ਹੈ।
65,000 ਦੇ। ਹਾਂਜੀ
ਤੇ ਡਿਟੇਲ ਵੀਰ ਜੀ ਫਿਰ ਤੋਂ ਇਹਦੀ ਇੱਕ ਵਾਰੀ ਚੰਗੀ ਤਰ੍ਹਾਂ ਦੇ ਦਿਓ।
ਵੀਰ ਜੀ, ਇਹ ਕੱਲ ਦੀ ਸੂਈ ਜੋ 11 12 ਕਿਲੋ ਵੀਰ ਜੀ ਸਟਾਰਟ ਕੀਤਾ ਜੋ ਕਰਮ ਵਾਲੀ ਨੇ ਬੋਲਾ।
ਕੱਲ ਦੀ ਸੂਈ ਹੈ ਜੀ, 11 12 ਕਿਲੋ। ਠੀਕ ਹੈ ਜੀ,
ਵੀਰ ਜੀ 17 18 ਕਿਲੋ ਦੁੱਧ ਭਰ ਸਕਦੀ ਜੇ ਕੋਈ ਵੀਰ ਦੀ ਸੇਵਾ ਹੋਈ 19 ਕਿਲੋ ਵੀ ਚੋ ਸਕਦੇ।
ਠੀਕ ਹੈ ਜੀ।
ਵੀਰ ਜੀ 3 ਵਜੇ ਦਾ ਟਾਈਮ ਜੋ, ਕੋਈ ਟਾਈਮ ਟੱਲਾ ਨਹੀਂ ਜੋ, ਸਵੇਰ ਦੀ 7 7:30 ਦੀ ਚਵਾਈ ਜੋ, ਤੀਜੀ ਚਵਾਈ ਜੋ ਜੇ ਮੱਝ ਨੂੰ ਲੱਗੀ।
ਹਾਂਜੀ, ਲਓ ਜੀ, ਕਰੋ। ਠੀਕ ਹੈ ਜੀ।
ਸਰਦਾਰ ਜੀ ਚੱਡਾ ਵਿਖਾਓ ਗਾੜੀਆਂ ਆ ਕੇ, ਥਣ ਭਾਂਡਾ ਵਿਖਾਓ।
ਲਓ ਜੀ, ਲਓ, ਲਓ ਜੀ, ਲਓ।
ਬਹੁਤ ਠੰਡੀ ਧੀਰੀ ਵੀਰ ਜੀ, ਪੱਠ ਪੁੜਾ ਵੇਖੋ ਝੋਟੀ ਦਾ, ਇਹੋ ਜਿਹਾ ਕਿਤੇ ਯਾਰ ਘਰ ਘਰ ਜੰਮਦੇ ਸ਼ਾਹ ਜੀ।
ਹਾਂਜੀ ਹਾਂਜੀ, ਪੂਰਾ ਪੂਰਾ ਕੇ। ਸਹੀ ਗੱਲ ਹੈ ਜੀ। ਤੇ ਲੱਭਣੇ ਹੀ ਬੜੇ ਮੁਸ਼ਕਲ ਆ ਤੇ। ਲਓ ਜੀ, ਕਰੋ ਚੈੱਕ।
ਵੀਰ ਜੀ ਗਰਲ ਜਿਹੜੇ ਮੋਟੇ ਥਣ ਹੁੰਦੇ ਆ ਜਿਹੜੇ ਲੰਮੇ, ਗਰਲ ਗਰਲ ਵਰਦੀ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਆਹ ਨਾਲ ਕੱਟੀ ਹੈ ਜੀ, ਕੱਟੀ ਵੀ ਮੋਹਰਾ ਜੀ ਆ ਬੋਲ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਮੋਹਰਾ M29 ਦੀ ਕੱਟੀ ਆਈ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਰੇਟ ਤੇ ਆਪਾਂ ਵੀਰ ਜੀ ਦੱਸਦਾ, ਫੇਰ ਇੱਕ ਵਾਰੀ ਦੁਬਾਰਾ ਦੱਸ ਦਿਓ ਰੇਟ ਦਾ।
ਵੀਰ ਜੀ, ਮੁੱਲ ਕਰਾਉਣ ਨੂੰ ਕੋਈ 75 ਕਰਾਈ ਜਾਓ, 80 ਕਰਾਈ ਜਾਓ।
ਹਾਂਜੀ,
ਹਾਂ ਨਾ ਵੀਰ ਜੀ 65 ਦੀ ਤੁਹਾਨੂੰ ਕਿਹਾ, 65 ਚ ਤੁਹਾਡਾ ਮਾਨਤਾਨ ਕਰਕੇ 65 ਦੀ ਦੇ ਦਾਂਗੇ, ਇੱਕ 65 ਦੀ, ਇਕੱਲੇ 65 ਦੀ ਨਹੀਂ, ਇੱਕ 65 ਦੀ ਵੀਰ ਜੀ।
ਹਾਂ ਨਾ 65। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਚਲੋ ਜੀ, 1.65 ਦੀ।
ਆਵੇ ਵੀਰ ਜੀ ਦੋ ਟਾਈਮ ਚੋ, ਤਿੰਨ ਟਾਈਮ ਚੋ, ਤਸੱਲੀ ਕਰਕੇ ਆਪਣੇ ਘਰੋਂ ਖੜੋ ਜੀ।
ਠੀਕ ਹੈ ਜੀ,
ਵੀਰ ਜੀ ਬੋਲਾ ਜੀ, ਕੱਲ ਦੀ ਸੂਈ, ਤੀਜੀ ਚਵਾਈ ਮੱਝ ਦੀ।
ਠੀਕ ਹੈ ਜੀ। ਤੇ ਚਲੋ ਜੀ, ਆਪਾਂ ਦੂਸਰੇ ਪਸ਼ੂ ਤੇ ਚੱਲਦੇ ਹਾਂ ਜੀ। ਦਿਓ ਜੀ ਇਹਦੀ ਡਿਟੇਲ।
ਵੀਰ ਜੀ ਇਹ ਗੱਭਣ ਆ ਇੱਕ ਵੀਰ ਜੀ, ਸੂਣ ਨੂੰ ਲੈ ਜੂ 5-7 ਦਿਨ।
ਹਾਂਜੀ, ਕਿੰਨਾ ਕੁ ਚਿਰ ਰਹਿੰਦੀ ਹੈ ਜੀ? ਲਓ ਜੀ, ਕਰੋ ਢਿੱਲਾ ਢਿੱਲਾ ਚੈੱਕ।
ਵੀਰ ਜੀ ਇਹ ਵੀ 18 18 ਕਿਲੋ ਦੀ ਮਾਲਕ ਆ, 18 19 ਕਿਲੋ ਦੀ ਮਾਲਕ ਵੀਰ ਜੀ, ਘਰ ਵਾਲਿਆਂ ਨੇ ਦੱਸਿਆ।
ਠੀਕ ਹੈ, 18 19 ਕਿਲੋ। ਤੇ ਕਿੰਨਵਾਂ ਸੂਆ ਇਹਦਾ?
ਵੀਰ ਜੀ ਇਹ ਤੀਜੇ ਸੂਏ ਸੂਣੀ ਭਰਾਗਾ।
ਤੀਸਰੇ ਸੂਏ ਸੂਣੀ ਹੈ।
ਹਾਂਜੀ
ਠੀਕ ਹੈ ਜੀ, ਵਿਖਾਓ ਜੀ ਖੋਲ ਕੇ ਵੀਰ ਜੀ।
ਵੀਰ ਜੀ ਇਹ ਮੈਂ ਨਹੀਂ ਬੋਲਣਾ, ਇਹ ਮੱਝ ਹੀ ਬੋਲੂਗੀ, ਮੱਝ ਦਾ ਥਣ ਭਾਂਡੇ ਬੋਲੂ ਸ਼ਾਹ ਜੀ, ਬਲੈਕ ਨਾਲ ਗਾਂ ਹੀ ਬਣਦੀ ਸ਼ਾਹ ਜੀ।
ਉਹ ਤੇ ਹੈਗਾ। ਲਓ ਜੀ, ਕਰੋ ਚੈੱਕ। ਹਾਂਜੀ, ਐ ਪਿਓਰ ਇੱਕ ਰੰਗ ਕਾਲਾ ਜੀ।
ਵੀਰ ਜੀ 17 18 ਕਿਲੋ ਦੁੱਧ ਕੱਢਿਆ, 18 ਕਿਲੋ ਐਰੀ ਕਰਮ ਵਾਲੀ ਪੀਕ ਲੈਵਲ ਤੇ 17 18 19 ਕਿਲੋ ਭਰ ਦੂ ਸ਼ਾਹ ਜੀ।
ਲਓ ਜੀ, ਕਰੋ ਚੈੱਕ। ਰੋਕ ਲਓ ਵੀਰ ਜੀ ਇੱਥੇ ਮਾੜਾ ਜਿਹਾ। ਠੀਕ ਹੈ ਜੀ। ਤੇ ਕਿੰਨਵਾਂ ਸੂਆ ਵੀਰ ਜੀ ਇਹਦਾ ਫਿਰ?
ਇਹ ਤੀਜੇ ਸੂਏ ਵੀਰ ਜੀ ਸੂਣ ਵਾਲੀ ਗਾਂ।
ਤੀਸਰੇ ਸੂਏ ਸੂਣਾ ਇਹਨੇ।
ਹਾਂਜੀ
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
17-18 ਕਿਲੋ ਨਹੀਂ ਮਰਦੀ ਵੀਰ ਜੀ ਕਰਮਾਂ ਵਾਲੀ।
ਹਾਂਜੀ। ਤੇ ਕਿਵੇਂ ਠੰਡੀ ਧੀਰੀ ਹੈ ਜੀ?
ਵੀਰ ਜੀ ਬਹੁਤ ਜ਼ਿਆਦੀ ਵੀਰ ਜੀ, ਕਈ ਦੇ ਪਾਸ ਕਰਨੀਆਂ ਪਈਆਂ ਡੰਡਾ ਫੜ ਕੇ।
ਹਾਂਜੀ।
ਇਹ ਇਦਾਂ ਹੀ ਪਾਸ ਕੀਤੀ ਵੀਰ ਜੀ ਉਥੇ, ਇਦਾਂ ਹੀ ਗਰਲ ਗਰਲ ਆਉਂਦੀ ਵੀਰ ਜੀ।
ਠੀਕ ਹੈ ਜੀ।
ਵੇਖੋ ਵੀਰ ਜਿੱਦਾਂ ਮਰਜ਼ੀ ਐ ਥੱਲੇ ਬਈ ਜਾਓ, ਕੋਈ ਚੱਕਰ ਨਹੀਂ ਕਰਮਾਂ ਵਾਲੀ ਦੇ।
ਲਓ ਜੀ, ਕਰੋ ਸੀਲ ਸਲੱਗ ਪੂਰੀ। ਹਾਂਜੀ ਹਾਂਜੀ।
ਵੀਰ ਜੀ ਵੇਖੋ ਇੱਧਰ ਚੱਡਾ ਵਿਖਾਓ ਵੀਰ ਜੀ, ਵਲੈਤਣ ਗਾਂ ਹੀ ਬਣਦੀ ਆ।
ਲਓ ਜੀ ਲਓ,
ਥਣ ਭਾਂਡਾ ਵਿਖਾਓ ਵੀਰ ਜੀ, ਵਿਰਲਾਂ ਦੇ ਥਣ
ਪੂਰੇ ਪੂਰੇ ਓਕੇ ਆ ਗਏ। ਪਰਲੀ ਸਾਈਡ ਨੂੰ ਕਰਿਓ ਵੀਰ ਜੀ, ਉੱਤੋਂ ਚੈੱਕ ਕਰਾ ਦਈਏ।
ਨਾ ਮੋਢਾ ਜਿਹਾ ਪੀੜ ਹੁੰਦਾ ਪੈਂਦਾ ਨਹੀਂਗਾ।
ਲਓ ਜੀ,
ਇਹਦੀ ਪੀਕ ਲੈਵਲ ਤੇ 17-18 ਕਿਲੋ ਦੁੱਧ ਭਰੂ ਮੱਝ।
ਠੀਕ ਹੈ ਜੀ। ਕਰੋ ਦੋਸਤੋ ਚੈੱਕ, ਫੇਸ ਨੂੰ ਕਰਿਓ ਐਨੂੰ ਮਾੜਾ ਜਿਹਾ ਇੱਧਰ।
ਹਲਾ ਕਰਮਾਂ ਵਾਲੀ ਕਰ ਪਰੇ ਮੂੰਹ।
ਲਓ ਜੀ, ਫੇਰ ਤੋਂ ਵੀਰ ਜੀ ਇਹਦੀ ਡਿਟੇਲ ਦੱਸ ਦਿਓ।
ਵੀਰ ਜੀ ਇਹ ਤੀਜਾ ਸੂਆ ਸੂਣੀ ਜੋ ਵੀਰ ਜੀ, ਇੱਕ ਲੈ ਜੇ, 5 ਲੈ ਜੇ, 7 ਲੈ ਜੇ, ਇਹ ਤੋਂ ਵੱਧ ਦਿਨ ਨਹੀਂ ਖੜੂਗੀ ਵੀਰ ਜੀ।
ਹਾਂਜੀ, ਠੀਕ ਹੈ, 5-7 ਦਿਨਾਂ ਦੇ ਵਿੱਚ।
ਹਾਂਜੀ ਵੀਰ ਜੀ, ਵੇਖੋ ਵੀਰ ਜੀ ਚੱਡਾ ਵੇਖੋ, ਵਲੈਤਣ ਗਾਂ ਜਿਵੇਂ ਫੀਡ ਦੀ ਬੁਰਦੀ ਚੱਡਾ ਨਹੀਂ ਹੁੰਦਾ, ਉਦਾਂ ਦਾ ਚੱਡਾ ਜੋ।
ਠੀਕ ਹੈ ਜੀ। ਤੇ ਰੇਟ ਕੀ ਕਰਦੇ ਜੀ ਇਹਦਾ?
ਰੇਟ ਵੀਰ ਜੀ ਇਹਦਾ ਕੋਈ ਡੇਢ ਨਹੀਂ, ਕੋਈ 1.60 ਨਹੀਂ ਵੀਰ ਜੀ, 1.30 ਚੋਂ ਮਾਣ ਤਾਣ ਕਰ ਦਾਂਗੇ ਤੁਹਾਡੇ ਚੈਨਲ ਦਾ, 1.25 ਦੀ ਮਾਈ ਦੇ ਦਾਂਗੇ ਸ਼ਾਹ ਜੀ।
ਹਾਂਜੀ, ਇੱਕ, ਠੀਕ ਹੈ ਜੀ, 1.25 ਰੇਟ ਰੱਖਤਾ ਜੀ ਵੀਰ ਨੇ ਇਹਦਾ, 1,25,000।
ਹਾਂਜੀ ਵੀਰ ਜੀ। ਵੀਰ ਜੀ ਉਹ ਫੋਨ ਕਰੇ ਜਿੰਨੇ ਕੋਈ ਫਾਲਤੂ ਫੋਨ ਨਾ ਕਰੇ ਵੀ ਲੱਖ ਲੈ ਲਾ, 95 ਲੈ ਲਾ, ਵੀਰ ਜੀ ਉਹ ਫੋਨ ਬੇਸ਼ੱਕ ਨਾ ਕਰਿਓ ਵੀਰ ਜੀ।
ਹਾਂ, ਠੀਕ ਹੈ ਜੀ, 1,25,000 ਰੇਟ ਰੱਖਤਾ।
ਯਾਰ ਵੀਰ ਜੀ ਤੁਹਾਡਾ ਸਾਰਾ ਮਾਣ ਤਾਣ ਜਿਹੜਾ ਤੁਹਾਡਾ ਫੋਲੋ ਚੈਨਲ ਕਰਕੇ ਆਊਗਾ, 1000 ਰੁਪਇਆ ਉਹਦੇ ਵਾਸਤੇ ਮਾਣ ਤਾਣ।
ਠੀਕ ਹੈ ਜੀ।
ਹਾਂਜੀ
ਲਓ ਜੀ, ਕਰੋ ਚੈੱਕ, 1,25,000 ਵੀਰ ਨੇ ਰੇਟ ਰੱਖਤਾ ਜੀ। ਤੇ ਇਹ ਅੱਜ ਪਿੰਡ ਠੱਠੀਆਂ ਦੇ ਵਿੱਚ, ਠੱਠੀਆਂ ਮਹੰਤ, ਠੱਠੀਆਂ ਮਹੰਤ ਦੇ ਵਿੱਚ।
ਹਾਂਜੀ ਵੀ ਠੱਠੀਆਂ ਮਹੰਤਾਂ, ਤਰਨਤਾਰਨ ਜ਼ਿਲ੍ਹਾ, ਤਹਿਸੀਲ ਵੀ ਤਰਨਤਾਰਨ, ਨੌਸ਼ਹਿਰੇ ਤੇ ਹਰੀਕਿਆਂ ਦੇ ਵਿਚਕਾਰ ਪਿੰਡ ਆ, ਸਰਹਾਲੀ ਦੇ ਵਿਚਕਾਰ ਠੱਠੀਆਂ ਮਹੰਤ।
ਹਾਂਜੀ ਹਾਂਜੀ। ਤੇ ਨੰਬਰ ਵੀਰ ਜੀ ਆਪਣਾ?
9816969717, 9816969717। ਵੀਰ ਜੀ ਉਹ ਫੋਨ ਕਰਿਓ, ਕੋਈ ਫਾਲਤੂ ਫੋਨ ਨਾ ਕਰਿਓ ਵੀਰ ਜੀ ਇੰਨੇ ਲੈ ਲਓ, ਇੰਨੇ ਲੈ ਲਓ। ਵੀਰ ਜਿਹਦੇ ਪਸੰਦ ਉਹ ਫੋਨ ਕਰੇ ਭਰਾ।
ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ, ਇਹ ਹੀ ਅੱਜ ਆਪਣੇ ਦੋ ਪਸ਼ੂ ਪਿੰਡ ਠੱਠੀਆਂ ਮਹੰਤ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੇਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।